ਇਹਨਾਂ ਨੂੰ ਪੁੱਛ ਕੇ ਦੇਖੋ, ਰੋਜ਼ ਸਾਨੂੰ ਅੱਠ ਅੱਠ ਦਸ ਦਸ ਸਿਫਾਰਸ਼ਾਂ ਆਉਂਦੀਆਂ ਕਿ ਸਾਡੇ ਬੱਚਿਆਂ ਨੂੰ ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਦਵਾ ਦਿਓ। ਜਿਸ ਵਕਤ ਸਰਕਾਰ ਬਣੀ ਸੀ, ਹਾਲਾਤ ਕੀ ਸੀਗੇ? ਹਾਲਾਤ ਕੀ ਸੀ? ਮੈਂ ਇਹ ਹੈਰਾਨ ਹੁੰਦਾ ਸੀ, ਨੌਕਰੀ ਚਾਹੀਦੀ ਹੈ ਸਰਕਾਰੀ, ਕੋਠੀ ਚਾਹੀਦੀ ਹੈ ਸਰਕਾਰੀ, ਸਹੂਲਤਾਂ ਚਾਹੀਦੀਆਂ ਸਰਕਾਰੀ, ਗੱਡੀ ਚਾਹੀਦੀ ਹੈ ਸਰਕਾਰੀ, ਵਿਆਹ ਕਰਾਉਣਾ ਹੈ ਕੁੜੀ ਚਾਹੀਦੀ ਹੈ ਸਰਕਾਰੀ ਨੌਕਰੀ ਵਾਲੀ, ਵਿਆਹ ਕਰਾਉਣਾ ਹੈ ਮੁੰਡਾ ਚਾਹੀਦਾ ਸਰਕਾਰੀ ਨੌਕਰੀ ਵਾਲਾ। ਤੇ ਜੇ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਕਰੀਏ, ਨਾ ਨਾ ਜੀ, ਸਰਕਾਰੀ ਸਕੂਲਾਂ 'ਚ ਕੁਝ ਨਹੀਂ ਕਹਿੰਦੇ। ਜੇ ਇਲਾਜ ਦੀ ਗੱਲ ਕਰੀਏ, ਨਾ ਜੀ ਨਾ, ਕਹਿੰਦੇ ਸਰਕਾਰੀ ਹਸਪਤਾਲਾਂ 'ਚ ਕੋਈ ਇਲਾਜ ਨਹੀਂ ਮਿਲਦਾ। ਅੱਜ ਮੈਨੂੰ ਦੱਸਦੇ ਮਾਣ ਮਹਿਸੂਸ ਹੋ ਰਿਹਾ, ਅੱਜ ਪੰਜਾਬ ਸਰਕਾਰ ਨੇ ਜੇਕਰ ਸਰਕਾਰੀ ਹਸਪਤਾਲਾਂ ਦੀ ਗੱਲ ਕਰੀਏ, ਮੈਂ ਕਹਿੰਦਾ ਜਾ ਕੇ ਦੇਖੋ ਕਿੱਡਾ ਕਾਇਆ ਕਲਪ ਕੀਤਾ। ਚਾਲੀ ਤੋਂ ਵੱਧ ਕਿਸਮ ਦੇ ਖੂਨ ਦੇ ਟੈਸਟ, ਦੋ ਸੌ ਅੱਸੀ ਕਿਸਮ ਤੋਂ ਵੱਧ ਕਿਸਮ ਦੀਆਂ ਦਵਾਈਆਂ, ਡਾਕਟਰੀ ਇਲਾਜ ਜੇਕਰ ਕੋਈ ਫ੍ਰੀ ਕਰ ਸਕਿਆ ਪੰਜਾਬ ਦੇ ਅੰਦਰ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਫ੍ਰੀ ਕਰ ਸਕਿਆ, ਨਹੀਂ ਕਿਸੇ ਨੇ ਨਹੀਂ ਸੀ ਕੀਤਾ ਅੱਜ ਤੱਕ ਫ੍ਰੀ। ਉਰੇ ਬਸ ਨਹੀਂ, ਰਿਕਾਰਡ ਕਢਾ ਕੇ ਦੇਖ ਲਿਓ ਇਤਿਹਾਸ ਦੇ ਅੰਦਰ, ਜੇ ਕਿਸੇ ਸਰਕਾਰ ਨੇ ਪੌਣੇ ਚਾਰ ਸਾਲਾਂ 'ਚ ਪਚਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਹੋਣ, ਜੋ ਕਹੋਗੇ ਮੈਂ ਕਰਨ ਨੂੰ ਤਿਆਰ। ਅੱਜ ਤੁਹਾਡੀ ਚੁਣੀ ਸਰਕਾਰ ਨੇ ਪਚਵੰਜਾ ਹਜ਼ਾਰ ਸਰਕਾਰੀ ਨੌਕਰੀ ਹੈ ਜਿਹੜੀ ਜੇਕਰ ਦਿੱਤੀ ਹੈ, ਔਰ ਸਭ ਤੋਂ ਵੱਡੀ ਗੱਲ, ਕਿਸੇ ਨੂੰ ਸਰਕਾਰੀ ਨੌਕਰੀ ਲੈਣ ਲਈ ਕਿਸੇ ਨੂੰ ਇੱਕ ਚਾਹ ਦਾ ਕੱਪ ਵੀ ਪਿਲਾਣਾ ਨਹੀਂ ਪਿਆ। ਮੇਰੇ ਕੋਲ ਬੀਤੇ ਹਲੇ ਮੈਂ ਤੁਹਾਨੂੰ ਪੰਦਰਾਂ ਦਿਨ ਪੁਰਾਣੀ ਗੱਲ ਦੱਸਦਾ, ਮੇਰੇ ਕੋਲ ਇੱਕ ਸੱਜਣ ਆਏ, ਉਹਨਾਂ ਦੇ ਬੇਟੇ ਨੂੰ ਵੀ ਬੇਟੀ ਨੂੰ ਵੀ ਦੋਨਾਂ ਨੂੰ ਸਰਕਾਰੀ ਨੌਕਰੀ ਮਿਲੀ। ਮੈਂ ਉਹਨਾਂ ਨੂੰ ਵਧਾਈਆਂ ਦਿੱਤੀਆਂ, ਮਠਿਆਈ ਦਾ ਡੱਬਾ ਲੈ ਕੇ ਆਏ। ਮੈਂ ਪੁੱਛਿਆ, ਮੈਂ ਕਿਹਾ ਸਰਦਾਰ ਸਾਹਿਬ ਖੁਸ਼ ਹੋ? ਕਹਿੰਦੇ ਜੀ ਮੈਂ ਖੁਸ਼ ਤਾਂ ਜਿੰਨਾ ਹੈਗਾ ਹੈਗਾ, ਪਰ ਮੈਂ ਤੁਹਾਨੂੰ ਅੱਜ ਦੱਸ ਕੇ ਚੱਲੇ ਹਾਂ। ਮੈਂ ਕਿਹਾ ਕੀ? ਕਹਿੰਦੇ ਜੀ ਨੌਕਰੀ ਤਾਂ ਸਰਕਾਰੀ ਸਾਨੂੰ ਪਿਛਲੀ ਸਰਕਾਰ 'ਚ ਵੀ ਮਿਲ ਗਈ ਸੀ, ਮੇਰੇ ਬੱਚੇ ਹੁਸ਼ਿਆਰ ਇੰਨੇ ਨੇ ਮਾਲਕ ਦੀ ਕਿਰਪਾ ਨਾਲ। ਮੈਂ ਕਿਹਾ ਫੇਰ? ਕਹਿੰਦੇ ਪਰ ਸਾਨੂੰ ਜਿਹੜਾ ਜੁਆਇਨਿੰਗ ਲੈਟਰ ਨਹੀਂ ਮਿਲ ਸਕਿਆ। ਮੈਂ ਕਿਹਾ ਕਿਉਂ? ਕਹਿੰਦੇ ਦੋਏ ਬੱਚਿਆਂ ਨੂੰ ਜੁਆਇਨਿੰਗ ਲੈਟਰ ਦੇਣ ਦਾ ਕਰੋੜ ਕਰੋੜ ਰੁਪਈਆ ਮੰਗਦੇ ਸੀ। ਕਹਿੰਦੇ ਅਟੈਚੀ ਲਿਓ, ਕਰੋੜ ਕਰੋੜ ਰੁਪਈਆ ਦੇ ਦਿਓ, ਨਾਲ ਜੁਆਇਨਿੰਗ ਲੈਟਰ ਲੈ ਕੇ ਚਲੇ ਜਾਇਓ। ਕਹਿੰਦਾ ਅੱਜ ਸਾਨੂੰ ਮਾਣ ਮਹਿਸੂਸ ਹੁੰਦਾ ਹੈ, ਜੇ ਅਸੀਂ ਅੱਜ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ, ਕਹਿੰਦਾ ਮੇਰੇ ਦੋਏ ਬੱਚੇ ਅੱਜ ਜੇ ਸਰਕਾਰੀ ਜੌਬ ਤੇ ਲੱਗੇ ਨੇ, ਕਿਸੇ ਨੂੰ ਇੱਕ ਚਵੰਨੀ ਨਹੀਂ ਦੇਣੀ ਪਈ, ਇੱਕ ਅਠੰਨੀ ਨਹੀਂ ਦੇਣੀ ਪਈ ਕਿਸੇ ਨੂੰ। ਇਹ ਹੈ ਸਰਕਾਰ। ਸੋ ਕੰਮ ਕਰ ਰਹੇ ਹਾਂ। ਅੱਜ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਨੱਬੇ ਪਰਸੈਂਟ ਘਰਾਂ ਦਾ। ਔਰ ਇੱਕ ਗਰੀਬ ਨੂੰ ਪੁੱਛ ਕੇ ਦੇਖੋ, ਮੈਂ ਪਿੱਛੇ ਜਿਹੇ ਨੂੰ ਵੋਟਾਂ ਦੇ ਵਿੱਚ ਜਦੋਂ ਸਰਪੰਚੀ ਦੀਆਂ ਵੋਟਾਂ ਸੀ, ਮੈਂ ਆਪਣੇ ਹਲਕੇ ਦੇ ਪਿੰਡ ਈਸੜੂ ਵਿਖੇ ਵੋਟਾਂ ਮੰਗਦਾ ਫਿਰਦਾ ਸੀ। ਮੈਨੂੰ ਇੱਕ ਮਾਤਾ ਨੇ ਬੁਲਾ ਕੇ ਉਹ ਅਸੀਸਾਂ ਦਿੱਤੀਆਂ, ਕਹਿੰਦੀ ਪੁੱਤ ਜੁਗ ਜੁਗ ਜਿਓ, ਜਿਉਂਦੇ ਰਹੋ, ਲਗਾਤਾਰ ਤਾਕਤ ਚਾਹੋ, ਸਰਕਾਰ ਬਣਾਓ। ਮੈਂ ਕਿਹਾ ਮਾਤਾ ਇੰਨੀਆਂ ਅਸੀਸਾਂ ਕਾਹਤੋਂ? ਮਾਤਾ ਕਹਿਣ ਲੱਗੀ, ਕਹਿੰਦੀ ਪੁੱਤ ਮੈਂ ਅੱਤ ਗਰੀਬ ਪਰਿਵਾਰ ਚੋਂ ਐ, ਮੈਂ ਆਪਣੇ ਕਦੇ ਪੋਤੇ ਤੇ ਪੋਤੀ ਨੂੰ ਦੁੱਧ ਨਹੀਂ ਸੀ ਪਿਲਾ ਕੇ ਦੇਖਿਆ। ਮੈਂ ਕਿਹਾ ਫੇਰ? ਕਹਿੰਦੀ ਪੁੱਤ ਹੁਣ ਅਸੀਂ ਮੈਂ ਆਪਣੇ ਪੋਤੇ ਤੇ ਪੋਤੀ ਨੂੰ ਦੁੱਧ ਦੀ ਬਾਂਹ ਲਾਤੀ, ਮੇਰੇ ਘਰੇ ਰੋਜ਼ ਇੱਕ ਕਿਲੋ ਦੁੱਧ ਆਉਂਦਾ। ਮੈਂ ਕਿਹਾ ਮਾਤਾ ਇਹਦੇ 'ਚ ਕੀ ਵੱਡੀ ਗੱਲ ਹੋਈ ਵੀ ਅਸੀਂ ਕੀ ਕੀਤਾ ਇਹਦੇ 'ਚ? ਜੋ ਮਾਤਾ ਨੇ ਗੱਲ ਦੱਸੀ, ਅਸੀਂ ਅੱਜ ਜਿੰਨੇ ਬੰਦੇ ਬੈਠੇ ਆ, ਹੋ ਸਕਦਾ ਇਹਦੇ ਤੋਂ ਸਰਬ ਸੰਪੰਨ ਬੰਦੇ ਹੋਣ ਜਿਹੜੇ ਖੜੇ ਪੈਰ ਪੰਜ ਜਾਂ ਦਸ ਹਜ਼ਾਰ ਖਰਚਣ ਦੀ ਗੁੰਜਾਇਸ਼ ਰੱਖਦੇ ਹੋਣ, ਆਹੀ ਜੇ ਵੀ ਹੋਣਗੇ ਜਿਹੜੇ ਖੜੇ ਪੈਰ ਲੱਖ ਰੁਪਈਆ ਗੁੰਜਾਇਸ਼ ਰੱਖਦੇ ਹੋਣ ਖਰਚਣ ਦੀ, ਪਰ ਯਕੀਨ ਜਾਣਿਓ ਬਹੁਤੇ ਲੋਕ ਜਿਹੜੇ ਨੇ ਅੱਜ ਉਹ ਵਿਚਾਰੇ ਦਿਹਾੜੀ ਜੋਤਾ ਕਰਦੇ ਨੇ ਤਾਂ ਉਹਨਾਂ ਦੇ ਘਰਾਂ ਦੇ ਚੁੱਲ੍ਹੇ ਜਗਦੇ ਨੇ। ਸੋ ਯਕੀਨ ਜਾਣਿਓ, ਮੈਂ ਉਸ ਮਾਤਾ ਨੂੰ ਪੁੱਛਿਆ, ਮੈਂ ਕਿਹਾ ਮਾਤਾ ਅਸੀਂ ਕੀ ਕੀਤਾ ਇਹਦੇ 'ਚ? ਉਹ ਮਾਤਾ ਨੇ ਕਿੱਡੀ ਗੱਲ ਕਹੀ, ਕਹਿੰਦੀ ਪੁੱਤ ਹਰ ਮਹੀਨੇ ਬਿਜਲੀ ਦਾ ਬਿੱਲ ਆਇਆ ਕਰਦਾ ਸੀ ਪੁਰਾਣੀਆਂ ਸਰਕਾਰਾਂ 'ਚ, ਕਹਿੰਦੀ ਜਿੱਦਣ ਦੀ ਤੁਹਾਡੀ ਸਰਕਾਰ ਬਣੀ ਹੈ ਮੇਰੇ ਬਿਜਲੀ ਦਾ ਬਿੱਲ ਨਹੀਂ ਆਉਂਦਾ, ਜ਼ੀਰੋ ਬਿੱਲ ਆਉਂਦਾ। ਕਹਿੰਦੀ ਮੈਂ ਜੇ ਇਲਾਜ ਕਰਾਉਣਾ ਹੁੰਦਾ ਸੀ, ਮੈਂ ਹਰ ਮਹੀਨੇ, ਕਿਉਂਕਿ ਮੈਂ ਬਜ਼ੁਰਗ ਹੋ ਗਈ, ਹਰ ਮਹੀਨੇ ਮੇਰੀ ਦਵਾਈ ਚੱਲਦੀ ਸੀ, ਮੈਨੂੰ ਆਪਣੇ ਪੁੱਤ ਦੇ ਅੱਗੇ ਹੱਥ ਅੱਡਣਾ ਪੈਂਦਾ ਸੀ, ਪੁੱਤ ਦਈਂ ਥੋੜੇ ਜਿਹੇ ਪੈਸੇ ਮੈਂ ਦਵਾਈ ਲਿਆਵਾਂ। ਕਹਿੰਦੀ ਪੁੱਤ ਜਿੱਦਣ ਦੇ ਤੁਸੀਂ ਸਾਢੇ ਨੌ ਸੌ ਮੁਹੱਲਾ ਕਲੀਨਿਕ ਪੰਜਾਬ 'ਚ ਖੋਲੇ ਨੇ, ਜਿੱਦਣ ਦਾ ਤੁਸੀਂ ਸਰਕਾਰੀ ਹਸਪਤਾਲਾਂ ਦਾ ਸਿਸਟਮ ਠੀਕ ਕੀਤਾ, ਕਹਿੰਦੀ ਪੁੱਤ ਮੈਂ ਹੁਣ ਆਪਣੇ ਪੁੱਤ ਅੱਗੇ ਹੱਥ ਨਹੀਂ ਅੱਡਦੀ, ਮੈਂ ਚੁੱਪ ਕਰਕੇ ਜਾਂਦੀ ਹਾਂ, ਮਹੀਨੇ ਮਗਰੋਂ ਆਪਣੇ ਟੈਸਟ ਕਰਾ ਕੇ ਫ੍ਰੀ 'ਚ ਦਵਾਈ ਲੈ ਆਉਂਦੀ ਹਾਂ। ਮੈਂ ਕਿਹਾ ਫੇਰ? ਕਹਿੰਦੀ ਪੁੱਤ ਜਿਹੜਾ ਤਿੰਨ ਚਾਰ ਹਜ਼ਾਰ ਰੁਪਈਆ ਮਹੀਨੇ ਦਾ ਮੇਰੀ ਦਵਾਈ ਦਾ ਤੇ ਬਿਜਲੀ ਦੇ ਬਿੱਲ ਦਾ ਬਚਣ ਲੱਗ ਗਿਆ, ਕਹਿੰਦੀ ਪੁੱਤ ਉਸੇ ਪੈਸਿਆਂ ਦਾ ਮੈਂ ਆਪਣੇ ਪੋਤੇ ਤੇ ਪੋਤੀ ਨੂੰ ਦੁੱਧ ਪਿਲਾ ਦਿੰਦੀ ਹਾਂ। ਇਹ ਫਰਕ ਹੈ ਜੀ, ਇਹ ਫਰਕ ਹੈ ਸਰਕਾਰ ਦਾ। ਅਸੀਂ ਦੇਖਿਆ ਹਾਲਾਤ ਕੀ ਸੀਗੇ ਉਰੇ, ਨਜਾਇਜ਼ ਸ਼ਰਾਬਾਂ ਦੀਆਂ ਫੈਕਟਰੀਆਂ ਚੱਲਦੀਆਂ ਸੀ, ਕੋਈ ਪੁੱਛਣ ਵਾਲਾ ਸੀ ਉਰੇ ਹਾਲਾਤ ਕੀ ਸੀ? ਆ ਜਿਹੜੇ ਟੈਂਡਰ ਹੁੰਦੇ ਸੀ, ਆ ਉਰੇ ਟੈਂਡਰਾਂ ਦੀਆਂ ਬੋਰੀਆਂ ਚੋਂ ਆਪਣੇ ਹੀ ਬੰਦਿਆਂ ਨੂੰ ਬੋਰੀਆਂ ਦੇ ਬਾਰਦਾਨਿਆਂ ਦੇ ਠੇਕੇ, ਆਪਣੇ ਹੀ ਬੰਦਿਆਂ ਨੂੰ ਸਕੂਟਰਾਂ ਦੇ ਨੰਬਰ ਲਾ ਕੇ, ਨੰਬਰ ਸਕੂਟਰ ਦਾ ਨੰਬਰ ਸਿੱਧੂ ਸਾਹਿਬ, ਨੰਬਰ ਪੱਪੀ ਭਾਜੀ, ਨੰਬਰ ਸਕੂਟਰਾਂ ਦੇ ਲੱਗੇ ਕਿਹਨੂੰ ਹੋਏ? ਟਰੱਕਾਂ ਨੂੰ, ਤੇ ਬੋਰੀਆਂ ਦੀਆਂ ਢੋਆ ਢੋਆਈਆਂ ਹੋ ਰਹੀਆਂ ਨੇ। ਅਰਬਾਂ ਰੁਪਈਆ, ਕਰੋੜਾਂ ਰੁਪਈਆ ਆਮ ਲੋਕਾਂ ਦਾ ਲੁੱਟ ਕੇ ਖਾ ਗਏ। ਹਜੇ ਕਹਿੰਦੇ ਜੀ ਅਸੀਂ ਬੜੇ ਧਰਮਾਤਮਾ ਹਾਂ, ਬਚਾ ਲਏ, ਰੱਬ ਨੇ ਬਚਾ ਲਿਆ, ਬੈਠੀ ਹੈ ਸੰਗਤ, ਤੁਸੀਂ ਬਚਾ ਲਏ, ਪੰਜਾਬ ਬਚ ਗਿਆ ਜੀ, ਨਹੀਂ ਤਾਂ ਬੜਾ ਔਖਾ ਹਾਲ ਸੀਗਾ। ਸੋ ਕੋਈ ਗੱਲ ਨਹੀਂ, ਲੱਗੇ ਹੋਏ ਆ, ਸਿਰ ਜੋੜ ਕੇ ਲੱਗੇ ਹੋਏ ਆ। ਕਦੇ ਸੋਚਿਆ ਸੀ ਕਿ ਸਰਕਾਰੀ ਸਕੂਲਾਂ ਦੇ ਟੀਚਰ ਵਿਦੇਸ਼ਾਂ ਦੇ ਵਿੱਚ ਟ੍ਰੇਨਿੰਗ ਲੈਣ ਜਾਣਗੇ? ਕਦੇ ਸੋਚਿਆ ਸੀ ਸਾਡੇ ਬੱਚੇ ਫਿਨਲੈਂਡ ਜਾਣਗੇ ਟ੍ਰੇਨਿੰਗ ਲੈਣ? ਜੇ ਹੋ ਸਕਿਆ ਤੁਹਾਡੀ ਸਰਕਾਰ 'ਚ। ਹੁਣ ਮੈਂ ਤੁਹਾਨੂੰ ਦੋ ਖੁਸ਼ਖਬਰੀਆਂ ਹੋਰ ਵੀ ਦੱਸਣ ਜਾ ਰਿਹਾ, ਬੜੇ ਧਿਆਨ ਨਾਲ ਸੁਣ ਲੈਣਾ। ਪੰਜਾਬ ਦੇ ਅੰਦਰ ਤੇਰਾਂ ਹਜ਼ਾਰ ਦੋ ਸੌ ਛਿਆਲੀ ਪਿੰਡ ਨੇ ਔਰ ਤੇਰਾਂ ਹਜ਼ਾਰ ਦੋ ਸੌ ਛਿਆਲੀ ਪਿੰਡ ਨੇ, ਔਰ ਇਹ ਮਹਿਕਮਾ ਪੰਚਾਇਤੀ ਰਾਜ ਦਾ ਸੇਵਾ ਕਰਨ ਦਾ ਮੌਕਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਦਿੱਤਾ ਹੋਇਆ। ਮੈਂ ਬੜੇ ਮਾਣ ਨਾਲ ਕਹਿ ਰਿਹਾ, ਕਿਰਪਾ ਪਾਰਟੀ ਹਾਈ ਕਮਾਂਡ ਦੀ ਹੈ, ਸੰਗਤ ਦੀ ਹੈ, ਪਰ ਅਸੀਂ ਇੱਕ ਖੁਸ਼ਖਬਰੀ ਦੀ ਗੱਲ ਦੱਸ ਕੇ ਜਾ ਰਹੇ ਹਾਂ। ਅਤ ਆਧੁਨਿਕ ਤਰੀਕੇ ਦੇ ਸਭ ਤੋਂ ਟੌਪ ਕੁਆਲਿਟੀ ਦੇ ਪਲੇਗਰਾਉਂਡ, ਜਿੱਥੇ ਸਾਡੇ ਬੱਚੇ ਤੇ ਬੱਚੀਆਂ ਹੁਣ ਖੇਲਾਂ ਦੇ ਵਿੱਚ ਸੰਪੰਨ ਹੋ ਕੇ ਓਲੰਪਿਕਸ ਤੱਕ ਜਾਣਗੇ, ਅਸੀਂ ਇਹਨਾਂ ਛੇ ਮਹੀਨਿਆਂ ਦੇ ਅੰਦਰ ਇਕੱਤੀ ਸੌ ਪਲੇਗਰਾਉਂਡ ਬਣਾਉਣ ਜਾ ਰਹੇ ਹਾਂ ਜੀ, ਇਕੱਤੀ ਸੌ ਪਲੇਗਰਾਉਂਡ। ਔਰ ਉਹ ਪਲੇਗਰਾਉਂਡਾਂ 'ਚ ਕਿਸੇ ਪਲੇਗਰਾਉਂਡ 'ਚ ਬਾਸਕਟਬਾਲ ਦੇ ਕੋਰਟ ਹੋਣਗੇ, ਕਿਸੇ 'ਚ ਕ੍ਰਿਕਟ ਦੇ ਕੋਰਟ ਹੋਣਗੇ, ਕਿਸੇ ਦੇ ਅੰਦਰ ਫੁੱਟਬਾਲ ਦੇ ਕੋਰਟ ਹੋਣਗੇ, ਕਿਸੇ ਦੇ ਅੰਦਰ ਵਾਲੀਬਾਲ ਦੇ ਕੋਰਟ ਹੋਣਗੇ, ਕਿਸੇ ਦੇ ਅੰਦਰ ਸਾਡੇ ਬੱਚਿਆਂ ਦੇ ਲਈ, ਬੱਚੀਆਂ ਦੇ ਲਈ ਅਲੱਗ-ਅਲੱਗ ਗੇਮਾਂ ਹੋਣਗੀਆਂ। ਔਰ ਇਹ ਇਕੱਤੀ ਸੌ ਪਲੇਗਰਾਉਂਡ ਜਿਹੜੇ ਬਣ ਕੇ ਤਿਆਰ ਹੋਣਗੇ, ਹਰ ਇੱਕ ਕੰਸਟੀਚੁਐਂਸੀ ਦੇ ਅੰਦਰ ਤੀਹ ਤੀਹ ਪਲੇਗਰਾਉਂਡ ਬਣ ਕੇ ਤਿਆਰ ਹੋ ਰਹੇ ਨੇ ਜੀ, ਐਡੀ ਵੱਡੀ ਦੇਣ ਹੈ। ਔਰ ਇਹ ਗੱਲ ਇੱਕ ਹੋਰ ਬੜੇ ਮਾਣ ਦੀ ਹੈ, ਅੱਜ ਪੂਰੇ ਸਾਡਾ ਜਿੱਡਾ ਵੱਡਾ ਭਾਰਤ ਹੈ ਨਾ, ਸਾਡਾ ਭਾਰਤ, ਸਾਡਾ ਦੇਸ਼, ਸਾਡੇ ਦੇਸ਼ ਦਾ ਪੰਜਾਬ ਹਿੱਸਾ ਪਤਾ ਕਿੰਨਾ ਹੈ? ਜੇ ਦੇਸ਼ ਦਾ ਖੇਤਰਫਲ ਕੱਢੀਏ, ਸਾਡੇ ਪੰਜਾਬ ਦਾ ਖੇਤਰਫਲ ਇੱਕ ਪੁਆਇੰਟ ਪੰਜ ਪਰਸੈਂਟ ਹੈ, ਕੁੱਲ ਡੇਢ ਪਰਸੈਂਟ। ਪਰ ਮਾਣ ਨਾਲ ਕਹਿ ਰਹੇ ਹਾਂ, ਮਾਣ ਨਾਲ ਕਹਿ ਰਹੇ ਅਸੀਂ ਪੰਜਾਬੀ ਹਾਂ। ਠੋਕ ਕੇ ਕਿਹਾ ਕਰੋ ਅਸੀਂ ਪੰਜਾਬੀ ਹਾਂ, ਬਾਂਹ ਚੱਕ ਕੇ ਕਿਹਾ ਕਰੋ ਕਿ ਅਸੀਂ ਪੰਜਾਬੀ ਹਾਂ। ਕਿਉਂ? ਅਸੀਂ ਭਾਵੇਂ ਖੇਤਰਫਲ 'ਚ ਡੇਢ ਪਰਸੈਂਟ ਹੈ, ਪਰ ਅੱਜ ਪੂਰੇ ਦੇਸ਼ ਦਾ ਵੀਹ ਪਰਸੈਂਟ ਕਣਕ ਹੈ ਜਿਹੜੀ ਉਹ ਕੱਲਾ ਪੰਜਾਬ ਉਗਾਉਂਦਾ ਤੇ ਬਾਰਾਂ ਪਰਸੈਂਟ ਚੌਲ ਕੱਲਾ ਪੰਜਾਬ ਉਗਾਉਂਦਾ, ਜਿਹੜੀ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ। ਔਰ ਬੜੀ ਹੈਰਾਨੀ ਦੀ ਗੱਲ, ਡੇਢ ਪਰਸੈਂਟ ਆਬਾਦੀ ਹੋਣ ਦੇ ਨਾਤੇ ਜਿੱਡਾ ਵੱਡਾ ਕੰਟਰੀਬਿਊਸ਼ਨ ਦੇਸ਼ ਦੀ ਆਜ਼ਾਦੀ ਦੇ ਵਿੱਚ, ਦੇਸ਼ ਦੀ ਰੱਖਿਆ ਦੇ ਵਿੱਚ। ਅੱਜ ਕਾਲੇ ਪਾਣੀ ਜਾ ਕੇ ਦੇਖੋ, ਅੰਡਮਾਨ ਨਿਕੋਬਾਰ ਜੇ ਕੋਈ ਗਿਆ ਹੋਵੇ, ਉਹਦੇ ਪੱਥਰਾਂ ਦੇ ਸਿਲਾਂ ਦੇ ਉੱਤੇ ਜਿੰਨੇ ਨਾਮ ਲਿਖੇ ਹੋਏ ਨੇ, ਸੌ ਚੋਂ ਸੌ ਪਰਸੈਂਟ ਨਾਮ ਪੰਜਾਬੀਆਂ ਦੇ, ਸੌ ਚੋਂ ਸੌ ਪਰਸੈਂਟ। ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਆਵਾਹਨ ਦਿੱਤਾ ਸੀ ਕਿ ਦੇਸ਼ ਦੀ ਮਿਲਟਰੀ ਨੂੰ ਸਟਰੋਂਗ ਕਰਨਾ ਹੈ, ਤਾਂ ਸਾਨੂੰ ਸੋਨੇ ਦੇ ਭੰਡਾਰ ਦੀ ਜ਼ਰੂਰਤ ਹੈ। ਪੰਜਾਬੀਓ, ਤੁਹਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਪੂਰੇ ਦੇਸ਼ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਕਹਿੰਦੇ ਸੋਨਾ ਦਿਓ, ਪੂਰੇ ਭਾਰਤ ਦੇ ਵਿੱਚੋਂ ਸਾਰਿਆਂ ਨੇ ਇਕੱਠਾ ਕਰਕੇ ਸੋਨਾ ਪਤਾ ਕਿੰਨਾ ਦਿੱਤਾ? ਸਾਢੇ ਪੰਜ ਕਿਲੋ। ਤੇ ਇਕੱਲੇ ਪੰਜਾਬ ਨੇ ਪਤਾ ਕਿੰਨਾ ਦਿੱਤਾ? ਹੈਰਾਨੀ ਦੀ ਗੱਲ, ਦੋ ਸੌ ਛਪੰਜਾ ਕਿਲੋ, ਢਾਈ ਕੁਆਂਟਲ ਸੋਨਾ ਇਕੱਲੇ ਪੰਜਾਬ ਨੇ ਤੇ ਸਾਢੇ ਪੰਜ ਕਿਲੋ ਕੁੱਲ ਸੋਨਾ ਪੂਰੇ ਭਾਰਤ ਨੇ। ਦੱਸੋ ਜੀ ਕਿੱਥੇ ਮੁਕਾਬਲਾ ਹੈ? ਕਿਹੜੀ ਗੱਲੋਂ ਪੰਜਾਬੀਆਂ ਨੇ ਪਿੱਠ ਦਿਖਾਈ ਹੈ ਜੀ ਅੱਜ ਤੱਕ, ਦੱਸੋ? ਸੋ ਮਾਣ ਕਰਿਆ ਕਰੋ, ਅਸੀਂ ਪੰਜਾਬੀ ਹਾਂ, ਮਾਣ ਕਰਿਆ ਕਰੋ, ਅਸੀਂ ਗੁਰੂਆਂ ਦੇ ਵਾਰਸ ਹਾਂ। ਤੋ ਸੱਚੇ ਪਾਤਸ਼ਾਹ ਕਿਰਪਾ ਕਰੇ। ਚੰਗੀ ਸਰਕਾਰ ਹੈ, ਲੋਕ ਪੱਖੀ ਸਰਕਾਰ ਹੈ। ਹਾਂ, ਜਿਹਨੇ ਬੋਲਣਾ ਵਿਰੋਧੀਆਂ ਨੇ ਉਹਨਾਂ ਤਾਂ ਬੋਲੀ ਹੋ ਜਾਣਾ, ਕਿਸੇ ਦਾ ਮੂੰਹ ਥੋੜ੍ਹਾ ਫੜਿਆ ਜਾ ਸਕਦਾ। ਸਵੇਰੇ ਹੀ ਉੱਠ ਕੇ ਸ਼ੁਰੂ ਹੋ ਜਾਂਦੇ ਨੇ, ਭਗਵੰਤ ਮਾਨ ਨੇ ਐਂ ਕਰਤਾ, ਫਲਾਣੇ ਨੇ ਐਂ ਕਰਤਾ। ਕੀ ਮਾੜਾ ਕੀਤਾ ਜੀ? ਦੱਸੋ ਕੀ ਮਾੜਾ ਕਰਤਾ ਭਗਵੰਤ ਸਿੰਘ ਮਾਨ ਨੇ? ਪਚਵੰਜਾ ਹਜ਼ਾਰ ਨੌਕਰੀ ਦਿੱਤੀ, ਇਹ ਮਾੜਾ ਕਰਤਾ? ਦਿਨੇ ਖੇਤਾਂ ਨੂੰ ਬਿਜਲੀ ਜਾਣ ਲੱਗ ਗਈ, ਇਹ ਮਾੜਾ ਕਰਤਾ? ਪੰਜਾਬ ਦਾ ਧਰਤੀ ਹੇਠਲਾ ਪਾਣੀ ਦੋ ਮੀਟਰ ਉੱਚਾ ਆ ਗਿਆ, ਨਹਿਰੀ ਪਾਣੀ ਨਾਲ ਖੇਤੀ ਹੋਣ ਲੱਗੀ, ਇਹ ਮਾੜਾ ਕਰਤਾ? ਦੱਸੋ, ਇਲਾਜ ਮਿਲਣ ਲੱਗ ਗਿਆ ਬਜ਼ੁਰਗਾਂ ਨੂੰ ਸਿਵਲ ਹਸਪਤਾਲਾਂ 'ਚ, ਮੁਹੱਲਾ ਕਲੀਨਿਕਾਂ 'ਚ, ਇਹ ਮਾੜਾ ਕਰਤਾ? ਬੱਚਿਆਂ ਨੂੰ ਚੰਗੀ ਪੜ੍ਹਾਈ ਮਿਲਣ ਲੱਗ ਗਈ ਸਕੂਲਾਂ 'ਚ, ਇਹ ਮਾੜਾ ਕਰਤਾ? ਹੋਰ ਚਾਹੁੰਦੇ ਕੀ ਆਪਾਂ ਸਰਕਾਰ ਤੋਂ? ਸੋ ਇਸ ਕਰਕੇ ਚੰਗੀ ਸਰਕਾਰ ਹੈ, ਤੁਸੀਂ ਚੁਣੀ ਹੈ, ਲੋਕ ਪੱਖੀ ਸਰਕਾਰ ਹੈ। ਸੋ ਜੁੜ ਕੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਅੱਜ ਰਾਜ ਪੱਧਰੀ ਸਮਾਗਮ ਤੇ ਮੈਂ ਪਹੁੰਚੇ ਹਾਂ। ਮੇਰੇ ਨਾਲ ਜ਼ਿਕਰ ਕੀਤਾ ਸੀਗਾ ਕਿ ਪਿਛਲੇ ਸਾਲ ਦੇ ਜਿਹੜੀ ਪੇਮੈਂਟ ਹੈ ਉਹਦੀ ਸ਼ਾਇਦ ਹੋ ਸਕਦਾ, ਮੈਨੂੰ ਨਹੀਂ ਪਤਾ, ਮੇਰੇ ਧਿਆਨ 'ਚ ਤੁਸੀਂ ਅੱਜ ਲਿਆਂਦਾ, ਪੈਰਵਾਈ ਨਾ ਕੀਤੀ ਹੋਵੇ ਕਿਸੇ ਨੇ, ਕੋਈ ਨਹੀਂ। ਜੇ ਨਹੀਂ ਆਈ ਤਾਂ ਮੈਂ ਇਸ ਵਾਰ ਜੋ ਤੁਹਾਡਾ ਪੁਰਾਣਾ ਪੰਜ ਲੱਖ ਰੁਪਈਆ ਉਹ ਪਲੱਸ ਇਹ ਮੈਂ ਆਪਣੇ ਅਧਿਕਾਰੀ ਕੋਟੇ ਚੋਂ ਕਹਿ ਰਿਹਾ, ਸਰਕਾਰ ਕੋਲੋਂ ਅਲੱਗ ਲੈ ਦਿਆਂਗੇ, ਤਾਂ ਦੁੱਗਣਾ ਕਰਕੇ ਦੇ ਕੇ ਜਾਊਂ ਦਸ ਲੱਖ ਰੁਪਈਆ ਇਸ ਵਾਰ। ਸੋ ਤੁਹਾਨੂੰ ਇਹ ਅਧਿਕਾਰੀ ਕੋਟੇ ਚੋਂ ਅਸੀਂ ਦੇ ਕੇ ਜਾਵਾਂਗੇ। ਬਾਕੀ ਜਿੱਥੇ ਤੱਕ ਰਹੀ ਹੋਰ ਕੰਮਾਂ ਕਾਰਾਂ ਦੀ, ਤੁਸੀਂ ਇਹਦਾ ਪ੍ਰਪੋਜ਼ਲ ਬਣਾ ਲਓ, ਤਿਆਰ ਕਰ ਲਓ, ਪ੍ਰਪੋਜ਼ਲ ਤਿਆਰ ਕਰ ਲਓ। ਆਪਾਂ ਪ੍ਰਪੋਜ਼ਲ ਤਿਆਰ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਪਾਸੋਂ ਟਾਈਮ ਲੈ ਕੇ ਆਪਾਂ ਇਕੱਠੇ ਹੋ ਕੇ ਚੱਲਦੇ ਆਂ। ਗੱਲੇ ਕੁਛ ਨਹੀਂ, ਮਾਲਕ ਨੇ ਜੋ ਕਹੋਗੇ ਆਪਾਂ ਉੱਥੋਂ ਜਾ ਕੇ ਕਰਵਾ ਲਿਆਵਾਂਗੇ ਉਹਨਾਂ ਤੋਂ। ਸੋ ਇਸ ਗੱਲੋਂ ਤੁਸੀਂ ਪਰਵਾਹ ਨਾ ਕਰਿਓ। ਬਾਕੀ ਅੱਜ ਤੁਸੀਂ ਬੁਲਾ ਕੇ ਐਡਾ ਮਾਨ ਤਾਨ ਦਿੱਤਾ, ਉੱਪਰ ਇਸ ਸਮੇਂ ਬਾਬਾ ਵਿਸ਼ਵਕਰਮਾ ਮਹਾਰਾਜ ਆਪਣੇ ਉੱਪਰ ਬੈਠੇ ਨੇ, ਉਹਨਾਂ ਦਾ ਸਭ ਤੋਂ ਵੱਡਾ ਹੱਥ ਹੈ ਜਿਹੜਾ ਆਸ਼ੀਰਵਾਦ ਆਪਣੇ ਸਾਰਿਆਂ ਤੇ ਹੈ। ਇਸੇ ਤਰੀਕੇ ਨਾਲ ਸਾਡੇ ਕੰਮਾਂ ਕਾਰਾਂ ਦੇ ਉੱਤੇ ਮਹਾਰਾਜ ਦਾ ਆਸ਼ੀਰਵਾਦ ਰਹੇ, ਸਾਡੇ ਬੱਚਿਆਂ ਤੇ ਆਸ਼ੀਰਵਾਦ ਰਹੇ, ਬੱਚੇ ਸਾਡੇ ਨਸ਼ੇ ਤੋਂ ਮੁਕਤ ਰਹਿਣ। ਮੈਂ ਹੁਣ ਫੇਰ ਮੈਨੇ ਮੇਰੇ ਮੈਂ ਤੁਹਾਨੂੰ ਦੱਸਾਂ ਉਹ ਕੀ ਕਰਤਾ ਸੀ ਸਾਡੀ ਜਵਾਨੀ ਦਾ ਹਾਲ, ਹੱਦ ਕਰਤੀ। ਆਪਣੇ ਨਿੱਜੀ ਮਫਾਦਾਂ ਪਿੱਛੇ ਚਿੱਟੇ ਚਿੱਟੇ ਤੇ ਨਿਆਣੇ ਲਾਤੇ, ਉਰੇ ਨਸ਼ੇ ਵਿਕਣ ਲਾਤੇ। ਜੇ ਅੱਜ ਕਿਸੇ ਨੇ ਨਸ਼ਿਆਂ ਦੇ ਵਿਰੁੱਧ ਆ ਹੁਣ ਨਾ ਬੰਦ ਕਰੋ, ਹੁਣ ਇਹਨੂੰ ਚਾਲੂ ਰੱਖੋ, ਇਹ ਚੈੱਕ ਕਰਾ ਲਓ, ਕੋਈ ਕਾਂਗਰਸ ਅਕਾਲੀਆਂ ਨੇ ਤਾਂ ਨਹੀਂ ਭੇਜਿਆ। ਹੈਲੋ, ਚਿੱਟੇ ਤੇ ਲਾਤੇ ਸੀ ਸਾਡੇ ਨਿਆਣੇ ਚਿੱਟੇ ਤੇ। ਜੇ ਅੱਜ ਕਿਸੇ ਸਰਕਾਰ ਨੇ ਹਿੱਕ ਡਾਹ ਕੇ ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੈ ਸਰਕਾਰ, ਤਾਂ ਤੁਹਾਡੀ ਸਰਕਾਰ ਲੜਨ ਲੱਗੀ ਹੋਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਤੋਂ ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ, ਸਾਡੀਆਂ ਮਾਵਾਂ ਸਾਡੀਆਂ ਭੈਣਾਂ ਜਿਉਂਦੀਆਂ ਵਸਦੀਆਂ ਰਹਿਣ। ਇੱਕ ਮੈਂ ਹਰੇਕ ਜਗ੍ਹਾ ਬੇਨਤੀ ਕਰਦਾ ਹੁੰਦਾ, ਤੁਹਾਡੇ ਬੈਂਕਾਂ ਦੇ ਖਾਤਿਆਂ 'ਚ ਦੋ ਲੱਖ ਪਿਆ, ਪੰਜ ਲੱਖ ਪਿਆ, ਦਸ ਲੱਖ ਪਿਆ, ਕਰੋੜ ਪਿਆ। ਤੁਹਾਡੇ ਕੋਲ ਕਿਹੜੀ ਗੱਡੀ ਹੈ, ਮਰੂਤੀ ਹੈ ਕਿ ਮਰਸਡੀ ਹੈ, ਤੁਹਾਡੇ ਕੋਲ ਕਿੱਡੀ ਕੋਠੀ ਹੈ, ਵਿਸਵੇ 'ਚ ਹੈ ਕਿ ਸੌ ਵਿਸਵੇ 'ਚ ਹੈ, ਇਹ ਉਹਦੇ ਘਰ ਤੇ ਕਿਸੇ ਨੂੰ ਕੋਈ ਅਸਰ ਨਹੀਂ, ਯਾਦ ਰੱਖਿਓ, ਇਹ ਉਰੀ ਰਹਿ ਜਾਣੀ ਹੈ, ਇਹ ਯਾਦ ਰੱਖਿਓ। ਸੋ ਦੋਨੋਂ ਹੱਥ ਜੋੜ ਕੇ ਬੇਨਤੀ ਹੈ, ਪਰਮਾਤਮਾ ਦਾ ਨਾਮ ਜਪਿਆ ਕਰੋ। ਜਿੰਨਾ ਇਸ ਜੀਭ ਤੋਂ ਜਿੰਨਾ ਇਸ ਜੀਭ ਤੋਂ ਪਰਮਾਤਮਾ ਦਾ ਨਾਮ ਜਪ ਸਕਦੇ ਹੋ ਨਾ, ਜਿੰਨਾ ਵਾਹਿਗੁਰੂ ਵਾਹਿਗੁਰੂ ਕਹਿ ਸਕਦੇ ਹੋ, ਓਨਾ ਕਿਹਾ ਕਰੋ। ਇਹ ਜੀਭ ਘਸ ਵੀ ਜਾਵੇ ਨਾ ਪਰਮਾਤਮਾ ਦਾ ਨਾਮ ਲੈਂਦੀ, ਉਹ ਇਹ ਵੀ ਘਸਾ ਦਿਓ, ਪਰ ਪਰਮਾਤਮਾ ਨੂੰ ਹਰ ਵਕਤ ਯਾਦ ਰੱਖਿਓ। ਸੱਚੇ ਪਾਤਸ਼ਾਹ ਰਹਿਮਤ ਕਰਨ, ਚੜ੍ਹਦੀ ਕਲਾ ਚ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਭੈਣ ਇੰਦਰਜੀਤ ਕੌਰ ਜੀ ਮੇਅਰ ਲੁਧਿਆਣੇ ਤੋਂ, ਉਹ ਵੀ ਉਰੇ ਪਹੁੰਚੇ ਨੇ, ਜੀ ਆਇਆਂ ਨੂੰ ਜੀ, welcome.
ਮੈਂ ਸੋਹਣ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਕੁਝ ਲੇਡੀ ਨੂੰ ਅਸੀਂ ਮਸ਼ੀਨਾਂ ਹਰ ਸਾਲ ਕ੍ਰਿਸਟਲ ਪਰਿਵਾਰ ਦੇ ਥਰੂ ਮੰਦਰ ਦੇ ਵਿੱਚ ਦਿੰਦੇ ਹਾਂ। ਉਹ ਮੈਂ ਅਨਾਉਂਸ ਕਰੂੰਗਾ ਇੱਕ ਇੱਕ। ਸਾਡੇ ਐਮਐਲਏ ਸਾਹਿਬਾਨ, ਸਾਡੇ ਸੋਹਣ ਸਾਹਿਬ, ਸਾਰਿਆਂ ਨੇ ਰਲ ਕੇ ਮਸ਼ੀਨਾਂ ਦੇਣੀਆਂ ਹਨ। ਮੈਂ ਬੀਬੀਆਂ ਨੂੰ ਬੇਨਤੀ ਕਰਨਾ ਕਿ ਜਿਵੇਂ ਜਿਵੇਂ ਨਾਮ ਅਨਾਉਂਸ ਹੋਈ ਜਾਏਗਾ, ਉਹ ਤੋਂ ਉਂਝ ਉਂਝ ਤੁਸੀਂ ਸਟੇਜ ਤੇ ਆ ਜਾਣਾ। ਹੈਪੀ ਲਾਲੀ ਜੀ, ਲੁਧਿਆਣਾ ਯੂਥ ਕਾਂਗਰਸ, ਉਹ ਵੀ ਆਏ ਹਨ, ਅਸੀਂ ਬੜਾ ਧੰਨਵਾਦ ਕਰ ਰਹੇ ਹਾਂ। ਸਿਮਰ ਹੈਪੀ ਲਾਲੀ ਜੀ, ਇਹ ਵੀ ਆਏ ਹਨ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਮੈਂ ਸਭ ਤੋਂ ਪਹਿਲੇ ਮੇਰੇ ਭੈਣ ਜੀ, ਨੀਰਜ ਭੈਣ ਜੀ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋ, ਉਹ ਪਲੀਜ਼ ਸਟੇਜ ਦੇ ਕੋਲ ਆ ਜਾਣ। ਮੈਡਮ ਨੀਰਜ ਜੀ, ਉਹਨਾਂ ਨੂੰ ਮਸ਼ੀਨ, ਸਿਲਾਈ ਮਸ਼ੀਨ ਦਿੱਤੀ ਜਾ ਰਹੀ ਹੈ ਕਿ ਬੜੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਮੰਦਰ ਦੇ ਵਿੱਚ ਹਰ ਸਾਲ ਅਸੀਂ ਸਿਲਾਈ ਮਸ਼ੀਨਾਂ ਦਿੰਦੇ ਹਾਂ, ਕਿਉਂਕਿ ਉਹ ਪਰਿਵਾਰਾਂ ਦੀਆਂ, ਉਹ ਮੇਰੀਆਂ ਭੈਣਾਂ ਜਿਨ੍ਹਾਂ ਦੇ ਉੱਪਰ ਸਾਈਂ ਨਹੀਂ ਹੈ, ਜਿਨ ਜਿਹੜੀਆਂ ਵਿਚਾਰੀਆਂ ਕੰਮ ਨਹੀਂ ਕਰ ਸਕਦੀਆਂ, ਉਹ ਮਸ਼ੀਨਾਂ ਦੇ ਥਰੂ ਆਪਣਾ ਧੰਦਾ ਕੰਮ ਕਰਦੀਆਂ ਹਨ। ਇਹ ਉਹਨਾਂ ਨੂੰ ਮਸ਼ੀਨਾਂ ਦਿੱਤੀਆਂ। ਸਭ ਤੋਂ ਪਹਿਲਾਂ ਹੈ ਮੇਰੀ ਭੈਣ ਨੀਰਜ, ਨੀਰਜ ਭੈਣ ਮੇਰੀ, ਉਹਨਾਂ ਨੂੰ ਮਸ਼ੀਨ ਦਿੱਤੀ ਜਾ ਰਹੀ ਹੈ। ਸੋਹਣ ਸਾਹਿਬ, ਪੱਪੀ ਸਾਹਿਬ, ਐਮਐਲਏ ਸਾਹਿਬ ਸਾਰੇ, ਸਿੱਧੂ ਜੀ, ਕ੍ਰਿਸਟਲ ਸਾਹਿਬ, ਆਸ਼ੀਸ਼ ਸਾਲ ਜੀ, ਅਮਰਪਾਲ ਕ੍ਰਿਸਟਲ ਜੀ, ਮੇਰੀ ਭੈਣ ਇੰਦਰਜੀਤ ਕੌਰ, ਮੇਅਰ ਐਮਸੀ ਲੁਧਿਆਣਾ, ਉਹ ਸਾਰੇ ਉਹ ਬੀਬੀ ਨੂੰ ਮਸ਼ੀਨ ਦੇ ਰਹੇ ਹਨ। ਬਹੁਤ ਬਹੁਤ ਧੰਨਵਾਦ।
ਬਹੁਤ ਬਾਕੀ ਮੈਂ ਬਾਅਦ ਚੋਂ।
ਆ ਦੂਸਰੀ ਮਸ਼ੀਨ ਰਿੰਕੀ, ਮੇਰੀ ਭੈਣ ਰਿੰਕੀ।
ਲੋ ਜੀ। ਲੋ, ਉਧਰ ਦੇਖੋ, ਉਧਰ।
ਪਿੱਛੇ ਕਰੋ ਭਾਜੀ ਥੋੜਾ ਕੈਮਰਾ ਪਿੱਛੇ ਕਰੋ।
ਲੋ ਜੀ, ਬਾਕੀ ਫਿਰ ਬਾਅਦ ਚੋਂ।
ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ।